ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਏ ਤੇ ਬਾਅਦ ਦੇ ਵਿੱਚ ਰਹਿ ਜਾਂਦੀਆਂ ਗਿਟਕਾਂ ਇਹ ਹੁਣ ਗਿਟਕਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਵੇਖੋ ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਣ ਲੱਗਾ ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮ 'ਚ ਗੱਲ ਕਰੋਗੇ ਆਮ ਸਧਾਰਨ ਪੰਜਾਬੀਆਂ ਨੂੰ ਸਮਝ ਹੀ ਕੋਈ ਨਹੀਂ ਆਏਗਾ ਜੇ 100 ਰੁਪਏ ਦੀ ਆਮਦਨ ਗਵਰਨਮੈਂਟੋਂ ਪੰਜਾਬ ਨੂੰ 97 ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾ ਰਹੇ ਰੁਪਈਏ ਵਜਦੇ ਨੇ ਚੀਮਾ ਸਾਹਿਬ ਕੋ ਤਿੰਨ ਹੁਣ 100 ਤੋਂ ਰੁਪਈਏ ਤਿੰਨ ਬਚੇ ਜੀ ਆਪੇ ਹਿਸਾਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਜੀ ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ ਮਿਲ ਗਿਆ ਤੁਹਾਨੂੰ ਗਿਟਕਾ ਜੀ ਸਰਕਾਰੀ ਮੁਲਾਜ਼ਮ 올ਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ ਉਹ ਪੈਨਸ਼ਨਾਂ ਦੀ 올ਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ ਹਰ ਵਰਗ ਜਿਹੜਾ ਨੌਜਵਾਨ ਬੱਚੇ ਸਾਡੇ ਜਿਹੜੇ ਨੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਵਾਅਦਾ ਭਗਵੰਤ ਮਾਨ ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ ਚ ਆ ਕੇ ਕੰਮ ਗੋਰੇ ਆਇਆ ਕਰਨਗੇ ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ ਗੋਰੇ ਕਿੱਥੋਂ ਆ ਜਾਣਗੇ ਅੱਧ ਤੋਂ ਘੱਟ ਆਪਣੇ ਹੀ ਮੰਗਾ ਲਓ ਹੋਰ ਨਹੀਂ ਕੋਈ ਆਂਦੇ ਤੇ ਤੋ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ ਜੀ ਕੁਝ ਕੱਢਣ ਪਾਣ ਨੂੰ ਇਹਨਾਂ ਕੋਲ ਨਹੀਂ ਬਸ ਕਰਜ਼ਾ ਲੈਣ ਨੂੰ ਤਗੜੇ ਨੇ ਝੂਠ ਬੋਲਣ ਨੂੰ ਤੇ ਕਫਰ ਤੋਲਣ ਮੈਂ ਪਹਿਲੇ ਪੁੱਛਣਾ ਵੇਖੋ ਇੱਕ ਗਾਰੰਟੀ ਸੀ ਕੇਜਰੀਵਾਲਦੀ ਤੇ ਭਗਵੰਤ ਮਾਨ ਦੀ ਕਿ ਅਸੀਂ 54000 ਕਰੋੜ ਰੁਪਇਆ ਪੰਜਾਬ ਚ ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਂਦੇ ਟਾਈਮ ਤੇ ਕਦੀ ਲੋਨ ਨਹੀਂ ਚੁਕਾਂਗੇ ਕਰਜ਼ਾ ਨਹੀਂ ਚੁਕਾਂਗੇ ਤੇ 54000 ਕਰੋੜ ਰੁਪਇਆ ਕਿਹਾ ਸੀ 20000 ਕਰੋੜ ਰੁਪਇਆ ਰੇਟ ਚੋ ਸਾਲ ਦਾ ਜਾ 34000 ਕਰੋੜ ਰੁਪਇਆ ਜਿਹੜਾ ਬਜਟ ਹੈ ਉਹਦੇ ਚੋ ਰਿਸ਼ਵਤ ਤੇ ਪਾਬੰਦੀ ਲਾ ਕੇ 20% ਪੈਸਾ ਕੱਢਾਂਗੇ ਇਹ 54000 ਵੁੱਡ ਬੀ ਗੁੱਡ ਐਨਫ ਭਾਵੇਂ ਸੜਕਾਂ ਵਾਸਤੇ ਭਾਵੇਂ ਹਸਪਤਾਲਾਂ ਵਾਸਤੇ ਭਾਵੇਂ ਮੈਡੀਕਲ ਕਾਲਜੇਸ ਵਾਸਤੇ ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ 1 ਰੁਪਇਆ ਇਹਨਾਂ ਕੋਲ ਨਹੀਂ ਔਨ ਦੀ ਕੰਟਰੀ 68000 ਕਰੋੜ ਰੁਪਇਆ ਦੋਹਾਂ ਸਾਲਾਂ ਚ ਕਰਜ਼ਾ ਚੁੱਕ ਲਿਆ ਜਿਸ ਸਪੀਡ ਚ ਚੱਲ ਰਹੇ ਨੇ ਮੇਰਾ خیال ਹੈ 5 ਸਾਲ ਦੀ ਟਰਮ ਓਵਰ ਨਹੀਂ ਹੋਣੀ ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣੇ ਨੇ ਭਾਈ ਸਾਹਿਬ ਪਿਛਲੀ ਵਾਰ ਇਹਨਾਂ ਨੂੰ 11000 ਕਰੋੜ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਕਰਜ਼ੇ ਦਾ ਪਿਛਲੀ ਵਾਰ 30000 ਕਰੋੜ ਦਾ ਪ੍ਰੋਵੀਜ਼ਨ ਸੀ ਇਸ ਵਾਰ 41000 ਕਰੋੜ ਤੁਹਾਨੂੰ ਮੈਂ ਦੱਸਿਆ ਜੀ ਇਹ ਉਸ ਟ੍ਰੇਨ ਤੇ ਚੜ੍ਹੇ ਨੇ ਇਹਨਾਂ ਨੂੰ ਮੌਜਾਂ ਲੱਗ ਗਈਆਂ ਲੋਕਾਂ ਨੇ ਤੇ ਵੋਟਾਂ ਪਾਈਆਂ ਸੀ ਸੱਥਾਂ 'ਚੋਂ ਸਰਕਾਰਾਂ ਚੱਲਣ ਗਈਆਂ ਇਹ ਹੁਣ ਹੈਲੀਕਾਪਟਰ ਉੱਤੇ ਟਾਂਗੇ ਵਰਗਾ ਵਰਦੇ ਨੇ ਜਿਸ ਸਰ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਜਿਸ ਨੂੰ ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਫਗਾਰਡ ਕਰਨ ਵਾਸਤੇ 1100 ਪੁਲਿਸ ਦਾ ਮਲਾਜ਼ਮ ਆਈਜੀ ਤੋਂ ਲੈ ਕੇ ਹੱਲੇ ਤੱਕ ਲੱਗਾ ਉਹਨਾਂ ਨੂੰ ਕੀ ਫਿਕਰਫਕ ਹੈ ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਵੇਖੋ ਤੁਸੀਂ ਗਾਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਏ ਸੀ ਦੇਵਾਂਗੇ ਮਹੀਨੇ ਦਾ ਕਿੱਥੇ ਹੈ ਤਿੱਜਾ ਬਜਟ ਉਹ ਨਾ ਚੱਲਿਆ 2 ਵਜੇ ਟੱਪ ਚੁੱਕੇ ਸਾਰੀਆਂ ਗਰੰਟੀਆਂ ਝੂਠੀਆਂ ਮਲਾਜ਼ਮ ਵਿਚਾਰੇ ਇੰਤਜ਼ਾਰ ਕਰਦੇ ਸਾਰੇ ਵੱਧ ਜੇ ਰੋਲ ਇਹਨਾਂ ਨੂੰ ਜਤਾਨ ਦੇ ਵਿੱਚ ਤੇ ਮਲਾਜ਼ਮਾਂ ਦਾ ਰੋਲ ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਜੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ ਜੇ ਇਜਾਜ਼ਤ ਦੇ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਕਰੋ ਇਹਨਾਂ ਲੋਕ ਲਿਖ ਲੈਣ ਦੇਖੋ ਸਾਰਿਆਂ ਨੂੰ ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ ਹਜ਼ਾਰ ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਨੇ ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹੇ ਰਹਿ ਗਏ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਲੱਗੀ ਹਰ 100 ਗਾਜ਼ ਦੇ ਉੱਤੇ ਭਾਵੇਂ 에어ਪੋਰਟ ਤੇ ਚਲੇ ਜਾਓ ਸੜਕ ਤੇ ਚਲੇ ਜਾਓ ਤੁਹਾਨੂੰ ਦਰਸ਼ਨ ਪਹਿਲੇ ਇਹਦੇ ਹੁੰਦੇ ਨੇ ਤੇ ਜਿਹਦੇ ਮੱਥੇ ਸਵੇਰੋਂ ਸਵੇਰੇ ਲੱਗ ਜਾਂਦੇ ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜੇ ਸਵੇਰੋਂ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ ਜੋ ਮੱਥੇ ਲੱਗ ਦੇ ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜਨਾ ਇਤੋਂ ਬਿਹਤਰ ਹੈ ਕਿ ਗੱਡੀ ਤੇ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਾਓ ਤੋਂ ਇਹਦਾ ਕੰਮ ਇਹੋ ਜਿਹਾ ਹੈ ਉਹੀ ਇੱਕ ਕੰਮ ਸਿਰੇ ਨਹੀਂ ਵੇਖੋ ਆ ਨੌਜਵਾਨ ਬੱਚਾ ਸਾਡਾ ਸ਼ੁਭਮ ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ ਅਜੇ ਤੱਕ ਐਫ ਆਈ ਆਰ ਤਕੀਕਾ ਤੇ ਚਾਹਦੇ ਨੇ ਕਿ ਹਰਿਆਣੇ ਨੂੰ ਚਲੀ ਜਾ ਸਾਡੇ ਕੋਲ ਰਹੀ ਕੋਈ ਨਾ ਤੋਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈਣੀ ਲੋਨ ਤੁਸੀਂ ਬੈਂਕ ਤੋਂ ਲੈ ਰਹੇ ਹੋ ਤੇ 25 0.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ ਤੁਸੀਂ ਘਰ ਦਾ ਲੋਨ ਲੈਣਾ ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ ਤਾਂ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50 60000 ਕਰੋੜ ਰੁਪਇਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਕੰਪਲੀਟ ਫੇਲਡ ਬਜਟ ਕੋਈ ਦੂਰੰਦੇਸ਼ੀ ਇਹਦੇ ਵਿੱਚ ਹੈ ਨਹੀਂ ਝੂਠ ਬੋਲਿਆ ਸੀ ਉਹ ਝੂਠ ਹੁਣ ਸੱਚ ਆ ਰਿਹਾ ਹੈ ਸਰੇ ਨੂੰ ਛਾੜ ਕੇ ਤੇ ਨਹੀਂ ਭਾਰ ਰਿਹਾ ਜੀ ਆਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਤੇ ਜੁੜੀ ਏ ਆਪਣੇ ਕੰਟਰੋਲ 'ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ ਆਪੋਜੀਸ਼ਨ ਦੀ ਆਵਾਜ਼ ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ ਜੋ ਅਸੀਂ ਅਸਲੀਅਤ ਅੰਦਰ ਗੱਲ ਕਰਨਾ ਚਾਹੁੰਦੇ ਆ ਉਹ ਜਾ ਨਾ ਸਕੇ ਜੀ ਸਰਕਾਰ ਕਹਿੰਦੀ ਏ ਕਿ ਲੋਕਾਂ ਲਈ ਪੈਸਾ ਬਹੁਤ ਹੈ ਖਜ਼ਾਨਾ ਖਾਲੀ ਨਹੀਂ ਉਹ ਕਹਿੰਦੇ ਪਹਿਲਾਂ ਖਜ਼ਾਨਾ ਖਾਲੀ ਰਹਾ ਹੁੰਦਾ ਲੋਹ ਦੇ ਲਈ ਸਾਨੂੰ ਕਰਜ਼ਾ ਲੈਣਾ ਪੈ ਰਿਹਾ ਇਹ ਕਹਿੰਦੇ ਕਿਸ਼ਤਾਂ ਸਾਨੂੰ ਤਾਰਨੀਆਂ ਪੈ ਰਹੀਆਂ ਨਾ ਨਾ ਤੁਸੀਂ ਨਾ ਨਾ ਤੁਸੀਂ ਇਹ ਮੈਨੂੰ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ ਕੇਜਰੀਵਾਲ ਦਾ ਬਿਆਨ ਕੱਢ ਲਓ ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ ਕਿ ਅਸੀਂ 1 ਰੁਪਿਆ ਰੇਣ ਨਹੀਂ ਚੁੱਕਾਂਗੇ ਜਦੋਂ ਇਹ ਪੁੱਛਿਆ ਗਿਆ ਸੀ ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ ਉਹਨੇ ਕਿਹਾ ਜੀ 54000 ਕਰੋੜ ਰੁਪਇਆ ਮੈਂ ਇੱਥੋਂ ਦੋ ਹੈਡਸ ਤੋਂ ਕੱਢੂੰਗਾ ਤੇ ਮੈਂ ਇਹ ਕਰਜ਼ਾ 50 ਸਾਲਾਂ ਚ ਪੰਜਾਬ ਦਾ ਜੇ ਪੂਰਾ ਮਾਫ ਜੇ ਮੂਰਾ ਪੂਰਾ ਖਤਮ ਨਾ ਕਰ ਸਕਿਆ ਤੇ ਘਰ ਟੁਕੜ ਮੈਂ ਅੱਜ ਤੱਕ ਬਚਾ ਦੂੰ ਹੁਣ ਜਿੰਨੀ ਸਪੀਡ ਨਾਲ ਇਹ ਲੱਗੇ ਉਹਨਾਂ ਚਿਰ ਤੇ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਜੇ ਲੋਨ ਚੁੱਕੇ ਨੇ ਉਹਨਾਂ ਤੇ ਉਹਨਾਂ ਲੋਨ ਨਹੀਂ ਚੁੱਕਿਆ ਜੀ ਜਿਹੜੀ ਕਾਂਗਰਸੀ ਸਰਕਾਰ ਸੀ 70000 ਕਰੋੜ ਦਾ 50 ਸਾਲਾਂ ਚ ਲੋਨ ਚੁੱਕਿਆ ਤੇ 70000 ਦੋਆਂ ਚ ਪਹੁੰਚ ਗਏ ਨੇ ਤੋ ਇਹਨਾਂ ਤੇ ਕੀ ਤੁਸੀਂ ਬਲੀਵ ਕਰਨਾ ਕਿਸੇ ਨਾ ਨੌਜਵਾਨ ਵਾਸੇ ਕੋਈ ਇਹ ਤੇ ਪ੍ਰਬੰਧ ਦੇ ਵੇਖੋ ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ 40000 ਤੁਹਾਨੂੰ ਨੌਕਰੀ ਕਹਿੰਦੇ ਹੋ ਸਾਨੂੰ ਉਹਨਾਂ ਦੇ ਨਾਂ ਦਿੱਤੇ ਜਾਂ ਡਿਪਾਰਟਮੈਂਟ ਦਿੱਤੇ ਜਾਂ ਬਕਾਇਦਾ ਤੌਰ ਤੇ ਦੱਸਿਆ ਜਾਏ ਅਸੀਂ ਆਰਟੀਆਈ ਦੇ ਜ਼ਰੀਏ ਲਿਸਟਾ ਮੰਗ ਰਿਆ ਕਿ ਸਾਨੂੰ ਦੱਸੋ 40000 ਬੱਚਾ ਕਿਹੜਾ ਉਹਦਾ ਨਾਂ ਕੀ ਉਹਦਾ ਐਡਰੈਸ ਕੀ ਦਾ ਮਹਿਕਮਾ ਕੀ ਅਜੇ ਤੱਕ ਨਹੀਂ ਦੇ ਰਹੇ ਝੂਠ ਬੋਲੀ ਜਾਂਦੇ ਨੇ ਇਹਨਾਂ ਨੇ ਪੋਸਟਰ ਲਾਏ ਨੇ ਆ ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਂਦਾ ਕਥੂ ਨੰਗਲ ਕੋਈ ਇੱਕ ਵੱਡਾ ਪੋਸਟਰ ਭਵਨ ਦਾ ਲੱਗਾ ਹੁੰਦਾ ਉੱਥੇ ਜਦੋਂ 10ਵੇਂ ਦਿਨ ਵੀ ਮੈਂ ਟੱਪਨਾ ਜੇ 35000 ਨੌਕਰੀ ਹੁੰਦੀ ਹੈ 10ਵੇਂ ਦਿਨ 35450 ਹੋ ਜਾਂਦੀਆਂ ਅਗਲੀ ਵਾਰ ਟੱਪਨਾ 925 ਹੋ ਜਾਂਦੀਆਂ ਝੂਠ ਦਾ ਸਰ ਟੋਟਲ ਝੂਠ ਦਾ ਜ਼ੋਰ ਫੜਿਆ ਨਾ ਪੀ ਐਚ ਡੀ ਝੂਠ ਬੋਲਣ ਦੀ ਹੈ ਤਾਂ ਇਸੇ ਗੱਲ ਕਰ ਹਮੇਸ਼ਾ ਇਹ ਤਰੀਕਾ ਤਰੀਕਾ ਇਹੋ ਜਿਹਾ ਲੱਭਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਾ ਦਿੱਤੇ ਇਹ ਕਿੰਨਾ ਚਿਰ ਤੁਹਾਨੂੰ ਮੈਂ ਇੱਕੋ ਗੱਲ ਦੱਸੀ ਅਗਲੇ ਸਾਲ ਤੱਕ ਐਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ ਇਹ ਗੁਰਿਆਈ ਕੋ ਜ ਨਹੀਂ ਜਾਣਦਾ ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ ਆ ਸੜਕਾਂ ਵਾਸਤੇ ਪੁਲਾਂ ਵਾਸਤੇ ਮੈਡੀਕਲ ਕਾਲਜ 4000 ਕਰੋੜ ਰੁਪਇਆ ਸਾਰਾ ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ ਟੋਟਲ ਖਰਚੇ ਨੂੰ ਟੋਟਲ ਖਰਚੇ ਨੂੰ 4000 ਕਰੋੜ ਰੁਪਇਆ ਪੱਲੇ ਇਹਨਾਂ ਦੇਖੋ ਜਾਨੀ ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲਓ ਗੱਲਾਂ ਇਹ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਦੇਮbedkar ਸਾਹਿਬ ਦੀ ਕਨਸਟੀਟਿਊਸ਼ਨ ਨੂੰ ਵਿਧਾਨ ਸਭਾ ਨੂੰ ਕਹਿੰਦੇ ਇੱਥੇ ਤਾਲਾ ਲਾ ਦਿਓ ਇੱਥੇ ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੇ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਇੱਦ ਕੀ ਵੇਖੋ ਪਾਰਲੀਮੈਂਟ ਆ ਚੱਲੀ ਐਦ ਕੀ ਹੀ ਵੇਖ ਰਿਜ਼ਲਟ ਕੀ ਤਰਲੋ ਮੱਚੀ ਹੋਏ ਫਿਰਦੇ ਨੇ ਇਹਨਾਂ ਨੂੰ ਹੀ ਪਤਾ ਸਾਡੀ ਪੋਜੀਸ਼ਨ ਕੀ ਉਹ ਦਿਨ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ ਚ ਖਲੋਗੇ ਮੈਂ ਕਿਹਾ ਜਿੱਥੋਂ ਖਲੋਹੇਂਗਾ ਤੇਰਾ ਸੀਟਾਂ ਚੋਂ ਮੈਂ ਆਉਂਗਾ ਭੱਜ ਗਿਆ ਉਹ ਦਿਨ ਦਾ ਕੁਸਕਿਆ ਨਹੀਂ ਅੱਜ ਜੇ ਮੈਨੂੰ ਆ ਤੁਹਾਨੂੰ ਹੀ ਅੱਜ ਇਹ ਦੱਸ ਦੇ ਕਿ ਕਿਹੜੀ ਨੇ ਪਾਰਲੀਮੈਂਟ ਸੀਟ ਤੇ ਆਣਾ ਮੈਂ ਇਹਦੇ ਬਰਾਬਰ ਚਾਹੂੰਗਾ ਐਂ ਭੱਜਣ ਵਾਲਾ ਜੀ ਇਹ ਇਹੀ ਕੰਮ ਇਹਨੂੰ ਹੈ ਸ਼ੂਟ ਐਂਡ ਸਕੂਟ ਦੋ ਇਹਦੇ ਚੀਜ਼ਾਂ ਨੇ ਪਹਿਲੇ ਭਿਆਨ ਦੇ ਦੇਣਾ ਮਗਰੋਂ ਭੱਜ ਜਾਣਾ ਜੀ ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ ਮੈਂ ਸਕੂਲ ਖੋਲ ਦੇਣਾ ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ ਸੁੱਖ ਵਿਲਾਸ ਵੀ ਉੱਥੇ ਇਹ ਵੀ ਉੱਥੇ ਉਹ ਇਹ ਅੱਜ ਇਹਨਾਂ ਨੇ ਕਰਨੇ ਆ ਦੋ ਦੋ ਹੱਥ ਅੰਦਰ